Peera Fakira Di Nagri channel ਤੇ ਅੱਜ ਕਲਮਾ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਨਾਲ ਆਪਣੇ ਅੰਦਰ ਨੂਰ ਪੈਦਾ ਹੋਵੇਗਾ, ਯਾਨੀ ਕਿ ਆਪਣੇ ਅੰਦਰ ਨੂਰ ਪੈਦਾ ਕਰਨ ਦੇ ਲਈ ਇਹ ਕਲਮਾ ਮੰਤਰ ਪਾਠ ਹੈ। ਯਾਨੀ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਸਾਡਾ ਇਬਾਦਤ ਕਰਨੇ ਨੂੰ ਮਨ ਨਹੀਂ ਕਰਦਾ, ਜਾਂ ਜਿਹੜੇ ਲੋਕ ਕਹਿੰਦੇ ਕਿ ਸਾਨੂੰ ਕਾਫੀ ਲੰਬਾ ਸਮਾਂ ਹੋ ਗਿਆ ਇਬਾਦਤ ਕਰਦਿਆਂ ਨੂੰ, ਸਾਨੂੰ ਸਾਡੀ ਇਬਾਦਤ ਦਾ ਫਲ ਨਹੀਂ ਮਿਲਦਾ, ਜਾਂ ਸਾਨੂੰ ਆਪਣੇ ਅੰਦਰ ਕੁਛ ਵੀ ਦਿਖਾਈ ਨਹੀਂ ਦਿੰਦਾ, ਆਪਣੇ ਅੰਦਰ ਨੂਰ ਪੈਦਾ ਕਰਨ ਵਾਲਾ ਇਹ ਕਲਮਾ ਮੰਤਰ ਪਾਠ ਹੋਵੇਗਾ, ਜਿਹਦੇ ਨਾਲ ਤੁਸੀਂ ਆਪਣੀ ਰੱਖਿਆ ਵੀ ਕਰ ਸਕਦੇ ਹੋ, ਆਪਣੇ ਪਰਿਵਾਰ ਦੀ ਰੱਖਿਆ ਵੀ ਕਰ ਸਕਦੇ ਹੋ ਜਿਸ ਕਲਮੇ ਮੰਤਰ ਦੇ ਨਾਲ, ਅਤੇ ਤੁਹਾਡੇ ਅੰਦਰ ਉਹ ਨੂਰ ਹੋਵੇਗਾ, ਉਹ ਤੁਹਾਡੇ ਅੰਦਰ ਉਹ ਰੋਸ਼ਨੀ ਹੋਵੇਗੀ ਜਿਹਦੇ ਲਈ ਲੋਕ ਬਹੁਤ ਲੰਬਾ ਸਮਾਂ ਇਬਾਦਤ ਕਰਦੇ ਨੇ, ਜਾਂ ਫਿਰ ਇਬਾਦਤ ਕਰਦਿਆਂ ਕਰਦਿਆਂ ਉਸ ਮੰਜ਼ਿਲ ਤੱਕ ਨਹੀਂ ਪਹੁੰਚ ਹੁੰਦਾ। ਇਹ ਕਲਮੇ ਮੰਤਰ ਪਾਠ ਦੇ ਨਾਲ ਆਪਾਂ ਉਸ ਜਗ੍ਹਾ ਤੱਕ ਪਹੁੰਚਾਂਗੇ ਜਿਸ ਜਗ੍ਹਾ ਤੱਕ ਇਬਾਦਤ ਕਰਨ ਵਾਲੇ ਨੂੰ ਪਹੁੰਚਣ ਦੀ ਜ਼ਰੂਰਤ ਹੁੰਦੀ ਹੈ। ਇਸ ਮੰਤਰ ਕਲਮੇ ਦੇ ਨਾਲ ਤੁਹਾਡਾ ਦਸਵਾਂ ਦਵਾਰ ਖੁੱਲ੍ਹੇਗਾ, ਤੁਸੀਂ ਉਸ ਮਾਲਕ ਦੇ ਦਰਸ਼ਨ ਕਰੋਗੇ, ਮਾਲਕ ਦੇ ਚਰਨਾਂ ਦੇ ਵਿੱਚ ਤੁਹਾਡੀ ਹਾਜ਼ਰੀ ਲੱਗੇਗੀ, ਉਹ ਰੋਸ਼ਨੀ ਤੁਹਾਡੇ ਅੰਦਰ ਹੈ ਜੋ ਉਹ ਦਰਸ਼ਨ ਦੇਵੇਗੀ, ਤੁਹਾਨੂੰ ਦਿਸੇਗੀ ਔਰ ਤੁਸੀਂ ਇਬਾਦਤ ਦੇ ਲਈ ਸਦਾ ਹੀ ਕਾਇਮ ਰਹੋਗੇ, ਇਬਾਦਤ ਕਰਦੇ ਰਹੋਗੇ, ਕਿਉਂਕਿ ਤੁਹਾਨੂੰ ਫਿਰ ਤੁਹਾਡੀ ਮੰਜ਼ਿਲ ਦਿਸਣ ਲੱਗ ਪਵੇਗੀ ਤਾਂ ਤੁਸੀਂ ਇਬਾਦਤ ਦਿਲ ਨਾਲ ਕਰੋਗੇ। ਸੋ ਦੋਸਤੋ, ਇਹਦੇ ਲਈ ਆਪਾਂ ਨੂੰ ਜੋ ਮੈਂ ਕਲਮਾ ਮੰਤਰ ਪਾਠ ਦੱਸਾਂਗਾ, ਇਕਤਾਲੀ ਦਿਨ ਇਬਾਦਤ ਕਰਨੀ ਹੋਏਗੀ ਲਗਾਤਾਰ, ਰੋਜ਼ ਇੱਕ ਮਾਲਾ ਦਾ ਜਾਪ ਕਰਨਾ ਹੋਏਗਾ, ਜਿਹਦੇ ਲਈ ਤੁਹਾਨੂੰ ਅਗਰਬੱਤੀ ਧੂਫ ਲੋਬਾਨ ਧੁਖਾ ਕੇ, ਚਿਰਾਗ ਜਗਾ ਕੇ ਔਰ ਕੋਲ ਜਲ ਦਾ ਲੋਟਾ ਰੱਖ ਕੇ ਇਸੇ ਤਰ੍ਹਾਂ ਇੱਕ ਮੇਵੇ ਦਾ ਪ੍ਰਸ਼ਾਦ ਰੱਖਣਾ ਹੈ। ਉਹਦੇ ਵਿੱਚ ਕੀ ਕੀ ਰੱਖਣਾ ਹੈ, ਇਹ ਸਾਰੀਆਂ ਗੱਲਾਂ ਬਾਤਾਂ ਚੰਗੀ ਤਰ੍ਹਾਂ ਸੁਣ ਕੇ ਉਹ ਸਾਰਾ ਮੇਵੇ ਦਾ ਪ੍ਰਸ਼ਾਦ ਰੱਖਣਾ ਤੇ ਨਾਲ ਦੀ ਨਾਲ ਅੱਗ ਤੇ ਲੋਬਾਨ ਦੀ ਧੂਣੀ ਧੂਫ ਧੁਖਾਉਂਦੇ ਰਹਿਣਾ ਤੇ ਨਾਲ ਦੀ ਨਾਲ ਇਸ ਕਲਮੇ ਦਾ ਜਾਪ ਕਰਦੇ ਰਹਿਣਾ। ਜੋ ਜੋ ਸਮਾਨ ਰੱਖਣਾ ਹੈ ਉਹ ਇਸ ਤਰ੍ਹਾਂ ਹੈ। ਪੰਜ ਤਰ੍ਹਾਂ ਦੇ ਮੇਵੇ ਰੱਖਣੇ ਆ, ਲੌਂਗ, ਇਲਾਇਚੀਆਂ, ਟੌਫੀਆਂ, ਮਖਾਣੇ, ਭੁੱਜੇ ਹੋਏ ਛੋਲੇ, ਇਹ ਸਾਰਾ ਸਮਾਨ ਰੱਖਣਾ ਹੈ। ਮਿੱਠੀਆਂ ਫੁੱਲੀਆਂ, ਨਮਕੀਨ ਫੁੱਲੀਆਂ, ਇਹ ਸਾਰਾ ਕੁਝ ਜਿੰਨਾ ਵੀ ਤਰ੍ਹਾਂ ਦਾ ਪ੍ਰਸ਼ਾਦ ਹੈ, ਇਹ ਸਾਰਾ ਇੱਕ ਜਗ੍ਹਾ ਮਿਕਸ ਕਰਕੇ ਰੱਖ ਦੇਣਾ ਹੈ। ਆਖਰੀ ਦਿਨ ਇਹ ਪ੍ਰਸ਼ਾਦ, ਜਾਣੀ ਜਿਸ ਦਿਨ ਇਕਤਾਲੀ ਦਿਨ ਹੋ ਜਾਣ, ਤਾਂ ਰੋਜ਼ਾਨਾ ਇੱਕ ਮਾਲਾ ਦਾ ਜਾਪ ਇੱਕ ਸੌ ਇੱਕ ਮਣਕੇ ਦੀ ਤੇ ਕਰਦੇ ਰਹਿਣਾ। ਜਿਸ ਵੇਲੇ ਇਕਤਾਲੀ ਦਿਨ ਹੋ ਜਾਣ ਤੇ ਸਾਰਾ ਪ੍ਰਸ਼ਾਦ ਤੁਸਾਂ ਨੇ ਸਵਾ ਮਹੀਨੇ ਭਰ ਦਾ ਰੱਖਿਆ ਹੋਇਆ ਇਹ ਜਲ ਪ੍ਰਵਾਹ ਕਰ ਦੇਣਾ ਹੈ ਤੇ ਇਸ ਮੰਤਰ ਦੇ ਨਾਲ ਤੁਹਾਡੇ ਸਰੀਰ ਦੀ ਰੱਖਿਆ ਕਰੇਗਾ, ਤੁਹਾਡੇ ਪਰਿਵਾਰ ਦੀ ਰੱਖਿਆ ਹੋਵੇਗੀ ਅਤੇ ਤੁਹਾਡੇ ਅੰਦਰ ਉਹ ਨੂਰ ਪੈਦਾ ਹੋਵੇਗਾ ਜਿਹਦੇ ਲਈ ਤੁਸੀਂ ਇਕਤਾਲੀ ਦਿਨ ਇਬਾਦਤ ਕਰਨੀ ਹੈ ਔਰ ਤੁਹਾਡੇ ਅੰਦਰ ਉਹ ਲਾਈਟ ਹੋਵੇਗੀ, ਉਹ ਨੂਰ ਹੋਵੇਗਾ ਜਿਹਨੂੰ ਤੁਸੀਂ ਦੇਖ ਕੇ, ਜਿਹਨੂੰ ਤੁਸੀਂ ਤੱਕ ਕੇ ਉਸ ਮਾਲਕ ਦੇ ਦਰਸ਼ਨ ਕਰ ਸਕਦੇ ਆ। ਤੇ ਨਾਲ ਦੀ ਨਾਲ ਹੁਣ ਉਹ ਕਲਮਾ ਮੰਤਰ ਪਾਠ ਜਿਸ ਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ, ਉਹ ਇਸ ਤਰ੍ਹਾਂ ਹੈ। ਬਿਸਮਿੱਲਾ ਰਹਿਮਾਨ ਰਹੀਮ। ਬਿਸਮਿੱਲਾ ਅੱਲਾ ਦੀ ਕੁਰਸੀ ਪੜ੍ਹੇ, ਜੋ ਅੰਦਰ ਕੁਰਸੀ ਹਜ਼ਾਰੀ, ਮੁਹੰਮਦ ਕੀ ਅਸਵਾਰੀ, ਚਾਰ ਕੂੰਟ ਕੀ ਕਰੇ ਖਬਰਦਾਰੀ, ਲੋਹੇ ਕਾ ਕੋਟ ਤਾਂਬੇ ਕਾ ਮਨਾਲਾ, ਜਾ ਗੌਸ ਪਾਕ ਅਬਦੁਲ ਕਾਦਰ ਤੂੰ ਮੇਰਾ ਰਖਵਾਲਾ, ਮੇਰੇ ਸਿਰ ਰੱਖੀਂ ਸੁਲਤਾਨਾ, ਧੜ ਰੱਖੀਂ ਸੁਲੇਮਾਨਾ, ਮਦਦ ਮੇਰੀ ਯਾ ਅਲੀ, ਬੋਹੜ ਬੇਲਾ ਮੁਸ਼ਕਲ ਦਾ, ਯਾ ਮੁਸ਼ਕਲ ਕੁਸ਼ਾ ਅਲੀ, ਯਾ ਵਲੀ, ਯਾ ਅਲੀ, ਯਾ ਵਲੀ, ਯਾ ਅਲੀ, ਯਾ ਵਲੀ, ਯਾ ਅਲੀ, ਹੱਕ ਇੱਲੱਲਾਹ, ਲਾ ਇਲਾਹਾ ਮੁਹੰਮਦ ਰਸੂਲੁੱਲਾਹ। ਸੋ ਦੋਸਤੋ, ਇਹ ਕਲਮਾ ਮੰਤਰ ਪਾਠ ਹੈ ਜਿਹਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ। ਰੋਜ਼ਾਨਾ ਇੱਕ ਸੌ ਇੱਕ ਮਣਕੇ ਦੀ ਮਾਲਾ ਤੇ ਇੱਕ ਸੌ ਇੱਕ ਵਾਰ ਰੋਜ਼ਾਨਾ ਜਾਪ ਕਰਨਾ ਹੈ। ਔਰ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।